ਜੀ ਆਮ ਆਦੀ ਪਾਰਟੀ ਹੈ ਜਿਨ ਮਾਨ ਲੋ ਜੂਨ ਨਵੇਂ ਜੁੜਤੇ ਕਿਤੇ ਗਿਆ ਆਪ ਨੂੰ ਕਿਸ ਅਹੁਦੇ ਤੇ ਨਵਾਜਿਆ ਗਿਆ ਪਹਿਲਾ ਸਤਕਾਰ ਸਹਿਤ ਫਤਿਹ ਬਲਾਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੂਜਾ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿੰਨਾ ਚਿਰ ਟਾਈਮ ਕੱਢ ਕੇ ਮੇਰੇ ਨਿਮਾਨੇ ਜੀ ਨੂੰ ਮਾਨ ਬਖਸ਼ਿਆ ਮੇਰਾ ਨਾਮ ਜਗਜੀਤ ਸਿੰਘ ਪਿੰਡਾ ਜੀ ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਔਰ ਦਹਾਕੇ ਤੋਂ ਪਾਰਟੀ ਦੀ ਸੇਵਾ ਕਰ ਰਿਹਾ ਪਹਿਲਾਂ ਮੈਨੂੰ ਪਾਰਟੀ ਨੇ ਜ਼ਿਲ੍ਹਾ ਆਫਿਸ ਇੰਚਾਰ ਬਣਾਇਆ ਸੀਗਾ ਹੁਣ ਮੈਨੂੰ ਪਾਰਟੀ ਦਾ ਮੇਰਾ ਕੰਮ ਦੇਖਦੇ ਹੋਏ ਜ਼ਿਲ੍ਹੇ ਦਾ ਸੈਕਟਰੀ ਬਣਾਇਆ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਸੰਦੀਪ ਪਾਟਕ ਜੀ ਦਾ ਸਿਸੌਦੀਆ ਜੀ ਦਾ ਅਮਨ अरोड़ा ਜੀ ਦਾ ਤੇ ਸ਼ੈਰੀ ਕਲਸੀ ਦਾ ਧੰਨਵਾਦ ਕਰਦਾ ਅਤੇ ਉਹ ਸਮੁੱਚੀ ਟੀਮ ਦਿੱਲੀ ਦੀ ਜਿਨ੍ਹਾਂ ਨੇ ਮੈਨੂੰ ਮਾਨ ਦਿੱਤਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਕ ਵਿਸ਼ਵਾਸ ਦੇ ਉਹਨਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਆਮ ਆਦੀ ਪਾਰਟੀ ਦੇ ਵਿੱਚ ਪਹਿਲਾਂ ਵੀ ਸੇਵਾ ਕੀਤੀ ਆ ਹੁਣ ਵੀ ਜਿਹੜੀ ਜ਼ਿੰਮੇਵਾਰੀ ਮੈਨੂੰ ਬਖਸ਼ੀ ਆ ਆਮ ਆਦੀ ਪਾਰਟੀ ਨੇ ਮੈਂ ਦਿਨ ਰਾਤ ਇੱਕ ਕਰਕੇ ਆਮ ਆਦੀ ਪਾਰਟੀ ਦੀ ਆਵਾਜ਼ ਬਲੰਦ ਕਰਾਂਗਾ ਅਤੇ ਤੁਹਾਡੇ ਲਈ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਜਿੰਨੇ ਵੀ ਸਾਡੇ ਪੁਰਾਣੇ ਬੰਦੇ ਸੀਗੇ ਜਾਂ ਨਵੇਂ ਜਿਹੜੇ ਪਾਰਟੀ ਨੇ ਚੱਲੇ ਆ ਜਿਹੜੇ ਉਹ ਘਰਾਂ 'ਚ ਬੈਠੇ ਆ ਮੈਂ ਤੁਹਾਨੂੰ ਮੈਸੇਜ ਰਲ ਜਾਂਦਾ ਵੇਖੋ ਮੈਨੂੰ ਇੱਕ ਨਿਮਾਣੇ ਜਿਹੇ ਨੂੰ ਪਾਰਟੀ ਨੇ ਐਡੇ ਵੱਡੇ ਅਹੁਦੇ ਨਾਲ ਵਜਿਆ ਕਿਉਂ ਨਵਜਿਆ ਮੈਂ ਪਾਣੀ ਦੀ ਧਾਰ ਵੰਗੂ ਬਿਹਾਇ ਬੈੰਦਾ ਗਿਆ ਰੁਕਿਆ ਨਹੀਂ ਕਿਤੇ ਮੈਂ ਬਾਕੀ ਵਲੰਟੀਅਰਾਂ ਨੂੰ ਬੇਨਤੀ ਕਰਦਾ ਤੇ ਆਓ ਸਾਰੇ ਰਲ ਕੇ ਆਮ ਆਦਮੀ ਪਾਰਟੀ ਨਾਲ ਚਲੀਏ ਔਰ ਜਿਹੜੇ ਬੈਠੇ ਆ ਖਾਸ ਤੌਰ ਤੇ ਪੁਰਾਣੇ ਵਲੰਟੀਅਰ ਸੀਗੇ ਪੁਰਾਣੇ ਸਾਡੇ ਕੰਮ ਵਾਲੇ ਬੰਦੇ ਸੀ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਉਹਨਾਂ ਸਾਰਿਆਂ ਨੂੰ ਆਓ ਪਾਰਟੀ ਨਾਲ ਚਲੀਏ ਤੇ ਪਾਰਟੀ ਦੀਆਂ ਜਿਹੜੇ ਪਾਰਟੀ ਦੇ ਨੀਤੀਆਂ ਨੇ ਜਿੰਨੇ ਸਾਡੇ ਪਾਰਟੀ ਨੇ ਕੰਮ ਕੀਤੇ ਆ ਅਸੀਂ ਉਹਨਾਂ ਨੂੰ ਘਰ ਘਰ ਬਚਾਈਏ ਆਮ ਆਦੀ ਪਾਰਟੀ ਵਰਗੀ ਸਾਥੀਓ ਪਾਰਟੀ ਨਹੀਂ ਗੁੱਲਬਣੀ ਕਿਉਂ ਹਰੇਕ ਪਾਰਟੀਆਂ ਜਿਹੜਾ ਵੀ ਕਿਸ ਨੂੰ ਅਹੁਦਾ ਦਿੰਦੀਆਂ ਸਨ ਜਾਂ ਤੇ ਪੈਸੇ ਲੈਂਦੀਆਂ ਸਨ ਜਾਂ ਉਹ ਚਮਚਾਗਰੀ ਕਰਾਉਂਦੀਆਂ ਸਨ ਇੱਕੋ ਇੱਕੋ ਪਾਰਟੀ ਆ ਜਿਹੜੀ ਨਿਮਾਨਿਆਂ ਨੂੰ ਮਾਰੇ ਬੰਦਿਆਂ ਨੂੰ ਮਾਣ ਬਖਸ਼ਦੀ ਆ ਔਰ ਮੇਰੇ ਵੱਲ ਵੇਖੋ ਸਾਥੀਓ ਪੰਜਾਬ ਨਿਵਾਸੀਓ ਮੇਰੇ ਵੱਲ ਦੇਖੋ ਅੱਜ ਇੱਕ ਕਿਥੋਂ ਇੱਕ ਜਮੀਨ ਲੈਵਲ ਤੋਂ ਚੁੱਕੇ ਪਾਰਟੀ ਨੇ ਜ਼ਿਲ੍ਹਾ ਸਕੱਤਰ ਦਾ ਅਹੁਦਾ ਦਿੱਤਾ ਮੈਂ ਫਿਰ ਬੇਨਤੀ ਕਰਨਾ ਆਮ ਆਦੀ ਪਾਰਟੀ ਨੂੰ ਆਮ ਆਦਮੀ ਪਾਰਟੀ ਦੇ ਮੰਡਰਾਂ ਨੂੰ ਸਾਰੇ ਜਿਹੜੇ ਮੇਰੇ ਨਾਲ VOTER SUPPORTER ਸੀਗੇ ਸਾਰੀ ਟੀਮਾਂ ਮੈਂ ਇੱਕ ਵਾਰੀ ਫਿਰ ਸ਼ੁਕਰੀਆ ਕਰਦਾ ਵੀ ਜਿਸ ਅਹੁਦੇ ਨਾਲ ਮੈਨੂੰ ਨਵਾਜਿਆ ਮੈਂ ਪੂਰੀ ਜ਼ਿੰਮੇਵਾਰੀ ਨਾਲ ਅਹੁਦੇ ਦੀ ਅਹੁਦਾ ਹੁੰਦੇ ਹੋਏ ਕੰਮ ਕਰਾਂਗਾ ਅਤੇ ਪਾਰਟੀ ਦੀਆਂ ਗਤੀਵਿਧੀਆਂ ਜੋ ਵੀ ਪਾਰਟੀ ਦੇ ਕੰਮ ਨੂੰ ਸੌਪੇਗੀ ਮੈਂ ਪੂਰੀ ਤਨਦੇਮੀ ਨਾਲ ਨਿਭਾਵਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ